ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਤੁਹਾਡੇ ਲਈ ਟਮਾਟਰ ਪਿਆਜ਼ ਦੀ ਬਹੁਤ ਹੀ ਟੇਸਟੀ chutney ਲੈ ਕੇ ਆਏ ਹਾਂ। ਇੱਕ ਵਾਰ ਤੁਸੀਂ ਮੇਰੇ ਇਸ ਤਰੀਕੇ ਨਾਲ ਇਸ chutney ਨੂੰ ਬਣਾ ਲਿਆ ਤਾਂ ਤੁਸੀਂ ਬਾਰ-ਬਾਰ ਇਸ ਨੂੰ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ। ਇੰਨੀ ਟੇਸਟੀ ਇਹ chutney ਬਣ ਕੇ ਤਿਆਰ ਹੁੰਦੀ ਹੈ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਹੁਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਥੇ ਟਮਾਟਰਾਂ ਨੂੰ ਦੋ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਅਸੀਂ ਇੱਥੇ ਥੋੜੇ ਲਾਲ ਲਾਲ ਟਮਾਟਰ ਹੀ ਲੈਣੇ ਹਨ। ਅਸੀਂ ਇੱਥੇ ਸਾਰੇ ਟਮਾਟਰਾਂ ਨੂੰ ਦੋ ਦੋ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਟਮਾਟਰ ਪਿਆਜ਼ ਦੀ ਇਹ chutney ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਅਸੀਂ ਇਸ ਨੂੰ ਬਣਾ ਕੇ ਤਿਆਰ ਕਰਾਂਗੇ, ਪਰ ਇਸ ਦਾ ਟੇਸਟ ਬਹੁਤ ਹੀ ਲਾਜਵਾਬ ਹੋਵੇਗਾ। ਤੁਸੀਂ ਇਸ ਟਮਾਟਰ ਪਿਆਜ਼ਾਂ ਦੀ chutney ਨੂੰ ਪਰਾਂਠੇ, ਪੂਰੀ ਜਾਂ ਫਿਰ ਸੈਂਡਵਿਚ ਦੇ ਵਿੱਚ ਵੀ ਲਗਾ ਕੇ ਖਾ ਸਕਦੇ ਆ। ਬਹੁਤ ਹੀ ਟੇਸਟੀ ਇਹ ਖਾਣੇ ਨੂੰ ਲੱਗਦੀ ਆ। ਬੱਚੇ ਵੀ ਇਸ chutney ਨੂੰ ਬਹੁਤ ਹੀ ਚਾਅ ਦੇ ਨਾਲ ਖਾਂਦੇ ਆ। ਅਸੀਂ ਇੱਥੇ ਸਾਰੇ ਟਮਾਟਰਾਂ ਨੂੰ ਦੋ ਪੀਸਾਂ ਦੇ ਵਿੱਚ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਟਮਾਟਰਾਂ ਨੂੰ ਪਕਾਉਣ ਦੇ ਲਈ ਇੱਕ ਕੜਾਈ ਨੂੰ ਗੈਸ ਦੇ ਉੱਪਰ ਰੱਖ ਦਿੱਤਾ ਹੈ। ਉਸ ਤੋਂ ਬਾਅਦ ਅਸੀਂ ਇਸ ਕੜਾਈ ਦੇ ਵਿੱਚ ਇੱਕ ਚਮਚ ਸਰ੍ਹੋਂ ਤੇਲ ਪਾ ਲਵਾਂਗੇ। ਤੇਲ ਅਸੀਂ ਬਿਲਕੁਲ ਵੀ ਜ਼ਿਆਦਾ ਨਹੀਂ ਪਾਵਾਂਗੇ। ਤੇਲ ਨੂੰ ਅਸੀਂ ਕੜਾਈ ਦੇ ਵਿੱਚ ਘੁਮਾਉਂਦੇ ਹੋਏ ਸਾਰੇ ਤਲੇ ਦੇ ਉੱਪਰ ਲਗਾ ਲਵਾਂਗੇ। ਅਸੀਂ ਬਹੁਤ ਹੀ ਘੱਟ ਤੇਲ ਦੇ ਵਿੱਚ ਆਪਣੀ ਇਹ chutney ਬਣਾ ਕੇ ਤਿਆਰ ਕਰਾਂਗੇ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਅਸੀਂ ਇੱਕ ਇੱਕ ਕਰਕੇ ਸਾਰੇ ਟਮਾਟਰਾਂ ਨੂੰ ਇਸ ਕੜਾਈ ਦੇ ਵਿੱਚ ਰੱਖ ਦੇਵਾਂਗੇ। ਇੱਥੇ ਅਸੀਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦੇਵਾਂਗੇ। ਮੀਡੀਅਮ ਫਲੇਮ ਦੇ ਉੱਪਰ ਹੀ ਅਸੀਂ ਇਹਨਾਂ ਟਮਾਟਰਾਂ ਨੂੰ ਬਿਲਕੁਲ ਸੌਫਟ ਹੋਣ ਤੱਕ ਪਕਾਵਾਂਗੇ। ਇੱਥੇ ਅਸੀਂ ਸਾਰੇ ਟਮਾਟਰਾਂ ਨੂੰ ਕੜਾਈ ਦੇ ਵਿੱਚ ਰੱਖ ਦਿੱਤਾ ਹੈ। ਹੁਣ ਅਸੀਂ ਆਪਣੇ ਟਮਾਟਰਾਂ ਨੂੰ ਪੱਕਣ ਦੇ ਲਈ ਢੱਕਣ ਲਗਾ ਦੇਵਾਂਗੇ। ਅਸੀਂ ਮੀਡੀਅਮ ਆਂਚ ਦੇ ਉੱਤੇ ਇਹਨਾਂ ਟਮਾਟਰਾਂ ਨੂੰ ਪੱਕਣ ਦੇਵਾਂਗੇ। ਉਦੋਂ ਤੱਕ ਅਸੀਂ ਇੱਥੇ ਪਿਆਜ਼, ਖੀਰੇ, ਹਰੀਆਂ ਮਿਰਚਾਂ ਅਤੇ ਧਨੀਏ ਨੂੰ ਵੀ ਕੱਟ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਟਮਾਟਰਾਂ ਨੂੰ ਚੈੱਕ ਕਰ ਲਵਾਂਗੇ ਕਿ ਕਿੰਨੇ ਕੁ ਪੱਕੇ ਹਨ। ਇੱਥੇ ਸਾਡੇ ਟਮਾਟਰ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਸਾਈਡ ਤੋਂ ਪੱਕ ਗਏ ਹਨ। ਹੁਣ ਅਸੀਂ ਇਹਨਾਂ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ। ਢੱਕ ਕੇ ਪਕਾਉਣ ਦੇ ਨਾਲ ਟਮਾਟਰ ਬਹੁਤ ਜਲਦੀ ਹੀ ਸੌਫਟ ਹੋ ਜਾਂਦੇ ਹਨ। ਇਹਨਾਂ ਨੂੰ ਜ਼ਿਆਦਾ ਪਕਾਉਣ ਦੇ ਲਈ ਟਾਈਮ ਨਹੀਂ ਲੱਗਦਾ ਹੈ। ਅਸੀਂ ਇੱਥੇ ਸਾਰੇ ਟਮਾਟਰਾਂ ਨੂੰ ਦੋਨੋਂ ਸਾਈਡ ਤੋਂ ਪਲਟ ਦਿੱਤਾ ਹੈ। ਹੁਣ ਅਸੀਂ ਆਪਣੇ ਇਹਨਾਂ ਟਮਾਟਰਾਂ ਦੇ ਵਿਚਕਾਰ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਐਡ ਕਰ ਦੇਵਾਂਗੇ। ਇਸ chutney ਦੇ ਵਿੱਚ ਲਸਣ ਪਾਉਣ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ।
ਹੁਣ ਅਸੀਂ ਲਸਣ ਨੂੰ ਵੀ ਇਹਨਾਂ ਟਮਾਟਰਾਂ ਦੇ ਨਾਲ ਹੀ ਪਕਾ ਲਵਾਂਗੇ ਤਾਂ ਕਿ ਇਹ ਬਹੁਤ ਜਲਦੀ ਸੌਫਟ ਹੋ ਜਾਣ। ਹੁਣ ਅਸੀਂ ਦੁਬਾਰਾ ਫੇਰ ਆਪਣੇ ਟਮਾਟਰਾਂ ਨੂੰ ਢੱਕ ਦੇਵਾਂਗੇ ਅਤੇ ਤਿੰਨ ਕੁ ਮਿੰਟ ਦੇ ਲਈ ਅਸੀਂ ਇਹਨਾਂ ਨੂੰ ਪਕਾ ਲਵਾਂਗੇ। ਤਿੰਨ ਕੁ ਮਿੰਟ ਬਾਅਦ ਸਾਡੇ ਬਹੁਤ ਹੀ ਵਧੀਆ ਟਮਾਟਰ ਜਿਹੜੇ ਆ ਪੱਕ ਕੇ ਤਿਆਰ ਹੋ ਗਏ ਆ। ਇਹ ਦੋਨੋਂ ਸਾਈਡ ਤੋਂ ਬਹੁਤ ਹੀ ਜ਼ਿਆਦਾ ਸੌਫਟ ਹੋ ਗਏ। ਹੁਣ ਅਸੀਂ ਕੜਛੀ ਦੇ ਨਾਲ ਦੁਬਾਰਾ ਫੇਰ ਇਹਨਾਂ ਟਮਾਟਰਾਂ ਨੂੰ ਪਲਟ ਦੇਵਾਂਗੇ, ਕਿਉਂਕਿ ਅਸੀਂ ਇੱਥੇ ਇਹਨਾਂ ਟਮਾਟਰਾਂ ਦੀ ਸਕਿਨ ਨੂੰ ਉਤਾਰਨਾ ਹੈ। ਇਹਨਾਂ ਟਮਾਟਰਾਂ ਦੇ ਉੱਪਰਲੇ ਸਾਰੇ ਛਿੱਲੜਾਂ ਨੂੰ ਉਤਾਰ ਕੇ ਹੀ ਅਸੀਂ ਇਹਨਾਂ ਦੀ chutney ਬਣਾਵਾਂਗੇ। ਅਸੀਂ ਇੱਥੇ ਚਿਮਟੇ ਦੇ ਨਾਲ ਸਾਰੇ ਛਿੱਲੜਾਂ ਨੂੰ ਉਤਾਰ ਲਿਆ ਹੈ। ਇੱਥੇ ਅਸੀਂ ਟਮਾਟਰਾਂ ਨੂੰ ਠੰਡਾ ਬਿਲਕੁਲ ਵੀ ਨਹੀਂ ਕਰਾਂਗੇ। ਠੰਡਾ ਕਰਨ ਤੇ ਇਹ ਵਧੀਆ ਤਰੀਕੇ ਨਾਲ ਮੈਸ਼ ਨਹੀਂ ਹੋਣਗੇ। ਇਹਨਾਂ ਨੂੰ ਗਰਮਾ ਗਰਮ ਹੀ ਮੈਸ਼ ਕਰਨਾ ਬਹੁਤ ਜ਼ਰੂਰੀ ਹੈ। ਹੁਣ ਅਸੀਂ ਇੱਕ ਕੜਛੀ ਦੇ ਨਾਲ ਇਹਨਾਂ ਸਾਰੇ ਟਮਾਟਰਾਂ ਨੂੰ ਮੈਸ਼ ਕਰ ਲਵਾਂਗੇ। ਇਹਨਾਂ ਟਮਾਟਰਾਂ ਨੂੰ ਮਿਕਸੀ ਵਿੱਚ ਮੈਸ਼ ਨਹੀਂ ਕਰਨਾ ਹੈ। ਮਿਕਸੀ ਵਿੱਚ ਮੈਸ਼ ਕਰਨ ਦੇ ਨਾਲ ਇਹ ਬਿਲਕੁਲ ਹੀ ਪਿਊਰੀ ਦੀ ਤਰ੍ਹਾਂ ਬਣ ਜਾਣਗੇ, ਪਰ ਅਸੀਂ ਇਹਨਾਂ ਨੂੰ ਥੋੜ੍ਹੇ ਜਿਹੇ ਹਲਕੇ ਹਲਕੇ ਖੜ੍ਹੇ ਖੜ੍ਹੇ ਹੀ ਰੱਖਾਂਗੇ। ਇਸ ਤਰ੍ਹਾਂ ਕਰਨ ਦੇ ਨਾਲ chutney ਦੇ ਵਿੱਚ ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਇੱਥੇ ਅਸੀਂ ਸਾਰੇ ਟਮਾਟਰਾਂ ਅਤੇ ਲਸਣ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਿਆ ਹੈ। ਹੁਣ ਅਸੀਂ ਇਸ ਟਮਾਟਰਾਂ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਇਹਨਾਂ ਟਮਾਟਰਾਂ ਦੇ ਵਿੱਚ ਸਭ ਤੋਂ ਪਹਿਲਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਨਾਂ ਟਮਾਟਰਾਂ ਦੇ ਵਿੱਚ ਬਰੀਕ ਕੱਟਿਆ ਹੋਇਆ ਖੀਰਾ ਐਡ ਕਰ ਲਵਾਂਗੇ। ਖੀਰਾ ਪਾਉਣਾ ਆਪਸ਼ਨਲ ਹੈ, ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਆ। ਉਸ ਤੋਂ ਬਾਅਦ ਅਸੀਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਲਵਾਂਗੇ। ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਨੂੰ ਵੀ ਐਡ ਕਰ ਲਵਾਂਗੇ। ਹੁਣ ਅਸੀਂ ਥੋੜ੍ਹੇ ਜਿਹੇ ਬੇਸਿਕ ਮਸਾਲੇ ਐਡ ਕਰਾਂਗੇ। ਉਸ ਦੇ ਲਈ ਸਭ ਤੋਂ ਪਹਿਲਾਂ ਅਸੀਂ ਅੱਧਾ ਚਮਚ ਚਾਟ ਮਸਾਲਾ ਐਡ ਕਰਾਂਗੇ। ਅੱਧਾ ਚਮਚ ਹੀ ਅਸੀਂ ਕਾਲਾ ਨਮਕ ਐਡ ਕਰਾਂਗੇ। ਅੱਧਾ ਚਮਚ ਹੀ ਅਸੀਂ ਕੁੱਟਿਆ ਹੋਇਆ ਜੀਰਾ ਪਾਊਡਰ ਐਡ ਕਰਾਂਗੇ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਇੱਥੇ ਸਾਡੀ ਬਹੁਤ ਹੀ ਟੇਸਟੀ ਟਮਾਟਰ, ਪਿਆਜ਼, ਖੀਰੇ ਅਤੇ ਲਸਣ ਦੀ chutney ਬਣ ਕੇ ਤਿਆਰ ਹੋ ਗਈ ਆ। ਇਸ ਨੂੰ ਦੇਖਦੇ ਹੀ ਮੂੰਹ ਦੇ ਵਿੱਚ ਪਾਣੀ ਆ ਗਿਆ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਟਮਾਟਰਾਂ ਦੀ chutney ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ chutney ਬਣਾ ਕੇ ਜ਼ਰੂਰ ਟਰਾਈ ਕਰੋਗੇ। ਤੁਹਾਨੂੰ ਅੱਜ ਦੀ ਮੇਰੀ ਇਹ ਰੈਸਪੀ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤਾਂ ਕਿ ਅਸੀਂ ਹੋਰ ਅੱਗੇ ਵੀਡੀਓਜ਼ ਬਣਾ ਸਕੀਏ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।